Patiala ਦੇ ਵਿੱਚ V.D.P.O ਦਫ਼ਤਰ ਦੇ ਬਿਲਕੁਲ ਬਾਹਰ ਕਿਸਾਨਾਂ ਤੇ ਐਸਸੀ ਭਾਈਚਾਰੇ ਦੇ ਵਿੱਚ ਜਾਣਕਾਰੀ ਮਿਲੀ ਸੀ ਕਿ ਤਕਰਾਰ ਦੀ ਗੱਲ ਸਾਹਮਣੇ ਆਈ ਹੈ, ਜਿੱਥੇ ਇੱਕ ਬਜ਼ੁਰਗ ਤੇ ਕੁਝ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਬਜ਼ੁਰਗ ਨੇ ਇਹ ਜਾਣਕਾਰੀ ਦਿੱਤੀ ਆ ਕਿ ਕੁਝ ਲੋਕਾਂ ਦੇ ਵੱਲੋਂ ਪਹਿਲਾਂ ਤਾਂ ਉਸ ਦੇ ਨਾਲ ਧੱਕਾ ਮੁੱਕੀ ਕਰੀ ਗਈ ਅਤੇ ਬਾਅਦ ਦੇ ਵਿੱਚ ਉਸ ਨੂੰ ਥੱਲੇ ਲਿਟਾ ਦਿੱਤਾ ਗਿਆ ਤੇ ਡਾਂਗਾਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਬਜ਼ੁਰਗ ਦਾ ਸਿਰ ਫਟ ਗਿਆ ਤੇ ਖੂਨੋ ਖੂਨ ਹੋ ਗਿਆ। ਇਸ ਤੋਂ ਬਾਅਦ ਬਜ਼ੁਰਗ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਕੀ ਨਾਮ ਹੈ ਬਾਪੂ ਜੀ?
ਦਰਸ਼ਨ ਜੀ।
ਦਰਸ਼ਨ ਜੀ, ਉਰੇ ਕੀ ਕਰਨ ਆਏ ਸੀ, ਕੀ ਮੰਗ ਲੈ ਕੇ ਆਏ?
ਅਸੀਂ ਉਹ ਕਰਨ ਆਏ ਸੀ ਜੀ, ਜ਼ਮੀਨ ਦੀ ਬੋਲੀ ਦੇਣ ਆਏ ਸੀ ਜੀ, ਵੀਡੀਓ ਦਫ਼ਤਰ ਨੇ ਬੁਲਾਏ ਸੀ ਜੀ।
ਫਿਰ ਕੀ ਹੋਇਆ ਤੁਹਾਡੇ ਨਾਲ?
ਇਹ ਝੰਡੇ ਵਾਲਿਆਂ ਨੇ ਕੁੱਟਮਾਰ ਕਰਤੀ ਜੀ ਸਾਡੇ ਪਿੰਡ ਦੇ ਜ਼ਿਮੀਂਦਾਰ ਨੇ ਜੀ।
ਕੀ ਕਾਰਨ ਸੀਗਾ?
ਹਾਂਜੀ।
ਕੀ ਕਾਰਨ ਸੀਗਾ, ਕਿਉਂ ਹੋਈ ਹੈ?
ਇਹ ਜ਼ਮੀਨ ਦੀ ਬੋਲੀ ਤੇ ਆਏ ਤੇ ਜੀ, ਅਸੀਂ ਬੁਲਾਏ ਤੇ ਜੀ।
ਨਹੀਂ, ਲੜਾਈ ਦਾ ਕਾਰਨ ਕੀ ਹੋਇਆ?
ਅੰਦਰ ਬਸ ਧੱਕਾ ਦੇ ਕੇ ਡੇਗ ਲਿਆ ਬਸ, ਜਦੇ ਕੁੱਟਣ ਮਾਰਨ ਲੱਗੇ ਜੀ।
ਕਿਹਨੇ ਕਿਹਨੇ ਕੁੱਟਿਆ, ਨਾਮ ਪਤਾ ਕੁਛ?
ਇੱਕ ਤਾਂ ਗਾਮਾ ਤੇ ਜੀ, ਇੱਕ ਜੰਟਾ ਤੇ ਜੀ, ਇੱਕ ਸਿਮਰਨ ਤੇ ਜੀ, ਸਿਮਰਨ। ਇੱਕ ਸੋਟੀਆਂ ਮਾਰੀਆਂ ਨੇ ਜੀ।
ਕੀ ਮਾਰਿਆ ਕੀ ਹੈ, ਵੱਜੇ ਕੀ ਹੈ ਜੀ?
ਹਾਂ, ਜਿਹੜੀਆਂ ਝੰਡਿਆਂ 'ਚ ਨੇ ਜੀ।
ਕਿੰਨੇ ਕੁ ਬੰਦੇ ਇੰਜਰਡ ਹੋਏ ਆ?
ਹਾਂਜੀ।
ਕਿਹਦੇ ਕਿਹਦੇ ਲੱਗੀ ਹੈ?
ਦੋ ਬੰਦੇ, ਤਿੰਨ
ਦੋ ਤਿੰਨ ਬੰਦਿਆਂ ਦੇ ਇੱਕ ਇਹਦੇ ਲੱਗੀਆਂ ਨੇ। ਮੇਰਾ ਸਿਰ ਪਾੜਤਾ ਜੀ, ਇਹ ਪੱਟ ਤੇ ਮਾਰੀ ਜੀ, ਇਹ ਢੂਹੀ ਤੇ ਮਾਰੇ ਡੰਡੇ ਜੀ। ਮੈਂ ਦੇਖ ਕੇ ਕੁੱਟਿਆ ਜੀ।
ਮੌਕੇ ਤੇ ਪੁਲਿਸ ਸੀਗੀ?
ਨਾ ਜੀ, ਉੱਥੇ ਪੁਲਿਸ ਤਾਂ ਬਾਹਰ ਤੇ ਜੀ।
ਬਾਹਰ।
ਹਾਂ, ਪੁਲਿਸ ਉੱਥੇ ਮੌਕੇ 'ਤੇ ਕੋਈ ਨਹੀਂ ਸੀ ਜੀ। ਹਾਂ।
ਕੀ ਨਾਮ ਹੈ ਜੀ ਤੁਹਾਡਾ?
ਬਲਰਾਜ ਜੋਸ਼ੀ, ਜ਼ਿਲ੍ਹਾ ਜਥੇਬੰਦਕ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ।
ਤੁਹਾਡੇ ਵੱਲੋਂ ਧਰਨਾ ਲਾਇਆ ਗਿਆ, ਕੀ ਕਾਰਨ ਹੈ ਜੀ?
ਅੱਜ ਜਿਹੜਾ ਇਹ ਧਰਨਾ ਲੱਗਿਆ, ਇਹ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਲੱਗਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਵੀ 13 ਤਰੀਕ ਤੋਂ ਬਠੋਈ ਕਲਾਂ ਦੀ ਜ਼ਮੀਨ ਦਾ ਜਿਹੜਾ ਮਸਲਾ ਭਖਿਆ ਹੋਇਆ ਸੀ, ਪ੍ਰਸ਼ਾਸਨ ਉਸ ਦਿਨ ਵੀ ਉੱਥੇ ਕਬਜ਼ਾ ਲੈਣ ਗਿਆ ਸੀ, ਪਰੰਤੂ ਉਹ ਕਬਜ਼ਾ ਨਹੀਂ ਲੈ ਸਕੇ ਕਿਉਂਕਿ ਉਹਨਾਂ ਦੇ ਪੱਖ ਦੇ ਵਿੱਚ ਕੋਈ ਵੀ ਨਹੀਂ ਸੀ। ਇਹ ਜਿਹੜੇ ਕਿਸਾਨ ਹੈ, ਜਿਨ੍ਹਾਂ ਕੋਲ ਜ਼ਮੀਨ ਹੈ, ਇਹਨਾਂ ਦੀਆਂ ਡਿਗਰੀਆਂ ਹੋਈਆਂ ਹੋਈਆਂ ਨੇ, ਇਹਨਾਂ ਕੋਲ ਇੰਤਕਾਲ ਹੋਏ ਹੋਏ ਨੇ, ਇਹਨਾਂ ਦੇ ਕੋਲ ਗਰਦੌਰੀਆਂ ਨੇ, ਇਹ ਲੋਨ ਲੈਂਦੇ ਨੇ, ਮੋਟਰਾਂ ਲਵਾਉਂਦੇ ਨੇ, ਘਰ ਪਾਏ ਹੋਏ ਨੇ। ਉਹ ਜ਼ਮੀਨਾਂ ਨੇ ਜਿਹੜੀਆਂ ਹੁਣ ਪ੍ਰਸ਼ਾਸਨ ਆ ਜਿਹੜਾ ਉਹ ਖੋਹਣਾ ਚਾਹੁੰਦਾ ਹੈ। ਪਰ ਜਿਹੜੇ ਬਠੋਈ ਪਿੰਡ ਦੇ ਕਿਸਾਨ ਨੇ ਜਾਂ ਇਹ ਤੋਂ ਇਲਾਵਾ ਹੋਰ ਵੀ ਕੁਝ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਮਸਲੇ ਚੱਲ ਰਹੇ ਨੇ, ਉੱਥੇ ਕਿਸਾਨਾਂ ਵੱਲੋਂ ਇਹ ਧਾਰਿਆ ਹੋਇਆ ਵੀ ਅਸੀਂ ਪੁਰਖਿਆਂ ਤੋਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਤੋਂ ਇਹ ਜਿਹੜੀ ਜ਼ਮੀਨ ਹੈ ਇਹਨੂੰ ਉਪਜਾਊ ਕੀਤਾ, ਇਸ ਕਰਕੇ ਸਾਨੂੰ ਇਹਦੇ ਮਾਲਕੀ ਹੱਕ ਆ ਜਿਹੜੇ ਮਿਲਣੇ ਚਾਹੀਦੇ ਆ।
ਪ੍ਰਧਾਨ ਸਾਹਿਬ, ਇੱਕ ਜ਼ਿਕਰ ਹੋ ਰਿਹਾ ਹੈ ਕਿ ਇੱਕ ਬਜ਼ੁਰਗ ਦੇ ਉੱਤੇ ਡਾਂਗਾਂ ਮਾਰੀਆਂ ਗਈਆਂ, ਉਹਦਾ ਸਿਰ ਫਟ ਗਿਆ, ਕੀ ਮਾਮਲਾ ਕੀ ਆ ਉਹ?
ਦੇਖੋ, ਸਾਨੂੰ ਇਸ ਬਾਰੇ ਤਾਂ ਕੋਈ ਜਾਣਕਾਰੀ ਨਹੀਂ ਹੈ, ਪਰ ਅੱਜ ਜਦੋਂ 9 ਵਜੇ ਅਸੀਂ ਇੱਥੇ ਆਏ ਆ ਤਾਂ ਉਸ ਵੇਲੇ ਅਸੀਂ BKU Ugrahan ਵੱਲੋਂ ਕੁਝ ਬੰਦੇ ਆਏ ਸੀ, ਪਰ ਜਿਹੜਾ ਦੂਜਾ ਗੇਟ ਬੰਦ ਸੀ, ਉੱਥੇ ਪੁਲਿਸ ਦਾ ਪਹਿਰਾ ਲੱਗਿਆ ਹੋਇਆ ਸੀ। ਉਹ ਕਹਿੰਦੇ ਵੀ ਅਸੀਂ ਉਹਨਾਂ ਬੰਦਿਆਂ ਨੂੰ ਹੀ ਜਾਣ ਦੇਵਾਂਗੇ ਜਿਨ੍ਹਾਂ ਨੇ ਬੋਲੀ ਦੇਣੀ। ਚਲੋ ਅਸੀਂ ਆਖਿਆ ਵੀ ਜਦੋਂ BDO ਸਾਹਿਬ ਜੇ ਆ ਗਏ ਤਾਂ ਸਾਨੂੰ ਉਹਨਾਂ ਨੂੰ ਬੁਲਾ ਦਿਓ। ਉਹ ਕਹਿੰਦੇ ਵੀ ਜਦੋਂ BDO ਆ ਗਿਆ, ਅਸੀਂ ਤੁਹਾਨੂੰ ਮਿਲਾਵਾਂਗੇ। ਅਸੀਂ ਕਾਫੀ ਚਿਰ ਉੱਥੇ ਬੈਠੇ ਰਹੇ ਹਾਂ। ਉਹ ਤੋਂ ਬਾਅਦ ਮਜ਼ਦੂਰ ਭਰਾ ਵੀ ਆਏ, ਉਹ ਵੀ ਇੱਥੇ ਆ ਕੇ ਖੜੇ ਰਹੇ ਨੇ। ਸਗੋਂ ਨਾਅਰੇ ਵੀ ਅਸੀਂ ਲਾਏ ਏਕਤਾ ਦੇ। ਉੱਥੇ ਕੋਈ ਸਾਡਾ ਇਸ ਤਰ੍ਹਾਂ ਦਾ ਕੋਈ ਗੱਲਬਾਤ ਨਹੀਂ ਹੋਈ, ਨਾ ਕੋਈ ਕੁੜੱਤਣ ਹੋਈ। ਅਸੀਂ ਬੋਲੇ ਵੀ ਹਾਂ ਵੀ ਸਾਡਾ ਕੋਈ ਰੌਲਾ ਨਹੀਂ ਆਪਸ 'ਚ ਤੁਹਾਡੇ ਨਾਲ। ਉਹ ਤੋਂ ਬਾਅਦ ਜਦੋਂ DSP ਸਾਡੇ ਨਾਲ ਗੱਲਬਾਤ ਕਰ ਰਿਹਾ ਸੀ, ਉਸ ਵੇਲੇ ਉਹ ਜਿਹੜੇ ਮਜ਼ਦੂਰ ਸੀ, ਇਹ ਗੇਟ ਜਿਹੜਾ ਬੰਦ ਸੀ, ਇੱਥੋਂ ਦੀ ਐਂਟਰ ਕਰ ਗਏ। ਜਦੋਂ ਮਤਲਬ ਕਿਸਾਨਾਂ ਨੇ ਇਹ ਕਿਹਾ ਵੀ ਯਾਰ ਮਜ਼ਦੂਰਾਂ ਨੂੰ ਤੁਸੀਂ ਐਂਟਰ ਕਰਾਤਾ, ਵੀ ਅਸੀਂ ਤਾਂ ਇੱਥੇ ਖੜੇ ਆ, ਉਹ ਕਹਿੰਦੇ ਤੁਸੀਂ ਵੀ ਚਲੇ ਜਾਓ। ਉਸ ਤੋਂ ਬਾਅਦ ਅਸੀਂ ਅਜੇ ਗੱਲਬਾਤ ਕਰ ਹੀ ਰਹੇ ਸੀ, ਉੱਥੇ ਜਾ ਕੇ ਜਿਹੜਾ ਮੇਨ ਲੌਬੀ ਹੈ, ਉਹਦੇ ਵਿੱਚ ਕਿਸਾਨ ਮਜ਼ਦੂਰ ਸੀ, ਜਿਹੜੀ ਪੁਲਿਸ ਉਹਨਾਂ ਨੂੰ ਪਿੱਛੇ ਧੱਕ ਰਹੀ ਸੀ ਤੇ ਮਤਲਬ ਸਾਨੂੰ ਕਹਿ ਰਹੇ ਸੀ, ਦੇਖੋ ਜੀ, ਇਹ ਕਿਸਾਨ ਵੀ ਆ ਗਏ, ਮਜ਼ਦੂਰ ਆ ਗਏ, ਤੁਸੀਂ ਇਹਨਾਂ ਦਾ ਕਰੋ। ਅਸੀਂ ਉੱਥੋਂ ਮਤਲਬ ਸਾਰੇ ਕਿਸਾਨਾਂ ਨੂੰ ਸਮਝਾ ਕੇ ਬਾਹਰ ਕੱਢਿਆ ਤੇ ਉਹ ਤੋਂ ਬਾਅਦ ਅਸੀਂ ਆ ਕੇ ਇੱਥੇ ਬੈਠੇ ਆ। ਸਾਡੀ ਮਤਲਬ ਇਹ ਮੰਗ ਹੈਗੀ ਹੈ ਵੀ ਜਿਹੜੀ ਇਹ ਅੱਜ ਬੋਲੀ ਦਾ ਇਹਨਾਂ ਨੇ ਨਿਰਣਾ ਕੀਤਾ ਕਰਨ ਦਾ, ਇਹ ਰੱਦ ਹੋਣੀ ਚਾਹੀਦੀ ਹੈ। ਨਹੀਂ ਮਤਲਬ ਕੀ ਹੈ, ਕਿਉਂਕਿ ਇਹਦੇ ਨਾਲ ਭਰਾ ਮਾਰ ਜਿਹੜੀ ਜੰਗ ਛਿੜੂਗੀ, ਇਹਦੇ ਨਾਲ ਪ੍ਰਸ਼ਾਸਨ ਹੈ ਜਿਹੜਾ ਉਹ ਮਤਲਬ ਮਜ਼ਦੂਰਾਂ ਤੇ ਕਿਸਾਨਾਂ ਨੂੰ ਲੜਾਉਣ ਦੇ ਵਿੱਚ ਸਫਲ ਹੋ, ਜਿਹਨੂੰ ਅਸੀਂ ਕਿਸੇ ਵੀ ਰੂਪ ਦੇ ਵਿੱਚ ਸਫਲ ਨਹੀਂ ਹੋਣ ਦੇਣਾ।
ਇਹ ਪ੍ਰਦਰਸ਼ਨ ਉਰੇ ਕਿੰਨਾ ਚਿਰ ਜਾਰੀ ਰਹੂਗਾ ਜੀ?
ਇਹ ਹਜੇ ਅਸੀਂ ਜਿੰਨਾ ਚਿਰ ਸਾਨੂੰ ਪ੍ਰਸ਼ਾਸਨ ਨੇ ਅੰਦਰੋਂ ਸੱਦਿਆ ਵੀ ਹੈ, ਅਸੀਂ ਪਰ ਅਜੇ ਗਏ ਨਹੀਂ ਹੈਗੇ। ਇਹ ਅਸੀਂ ਵਿਚਾਰਾਂਗੇ ਕੀ ਹੋਇਆ ਹੈ ਤੇ ਵਿਚਾਰ ਕੇ ਉਹਤੋਂ ਬਾਅਦ ਨਿਰਣਾ ਲਵਾਂਗੇ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ।
ਤੁਸੀਂ ਅੱਜ ਪਟਿਆਲੇ PWD ਦੇ ਦਫ਼ਤਰ 'ਚ ਕਿਉਂ ਆਏ ਹੋ? ਕੀ ਕਾਰਨ ਹੈ?
ਕਿਉਂਕਿ ਇਹ ਮੇਰੇ ਪਿੰਡ ਦਾ ਮੈਟਰ ਹੈ, ਇਹ ਮੇਰਾ ਪਿੰਡ ਵੀ ਹੈ ਬਠੋਈ ਕਲਾਂ, ਜੋ ਅੱਜ ਪੰਚਾਇਤੀ ਜ਼ਮੀਨ ਦਾ ਮੈਟਰ ਹੈ। ਅੱਜ BDO ਦਫ਼ਤਰ ਬੋਲੀ ਰੱਖੀ ਗਈ ਸੀ ਪੰਚਾਇਤੀ ਜ਼ਮੀਨ ਦੀ, 80 ਜਾਂ 90 ਕਿੱਲਿਆਂ ਦੀ ਬੋਲੀ ਹੈ, ਉਹਦੇ ਵਿੱਚ 1/3 ਦਾ ਹਿੱਸਾ ਸ਼ਡਿਊਲ ਕਾਸਟ ਲੋਕਾਂ ਦਾ ਬਣਦਾ ਹੈ। ਜੋ ਅੱਜ BDO ਦਫ਼ਤਰ ਨੇ ਇਹਨਾਂ ਨੂੰ ਬੋਲੀ ਦੇਣ ਲਈ ਬੁਲਾਇਆ ਸੀ, ਇਹ ਸਿਰਫ ਆਪਣੀ ਜੋ ਤੀਜੇ ਹਿੱਸੇ ਦੀ ਜ਼ਮੀਨ ਹੈ, ਕਿਉਂਕਿ ਉਹ ਸਾਨੂੰ ਸੰਵਿਧਾਨਕ ਹੱਕ ਹੈ, ਸੰਵਿਧਾਨ ਦੇ ਵਿੱਚ ਦਰਜ ਹੈ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਉਹਦੇ ਵਿੱਚ ਸਾਡਾ ਤੀਜਾ ਹਿੱਸਾ ਬਣਦਾ ਹੈ। ਇਹ ਸ਼ਡਿਊਲ ਕਾਸਟ ਪਿੰਡ ਬਠੋਈ ਕਲਾਂ ਦੇ ਲੋਕ ਉਰੇ ਤੀਜੇ ਹਿੱਸੇ ਦੀ ਬੋਲੀ ਦੇਣ ਆਏ ਸੀ। ਜਿਉਂ ਹੀ ਅੰਦਰ ਬੋਲੀ ਦੇਣ ਗਏ, ਕਿਸਾਨ ਭਰਾਵਾਂ ਨੇ ਇਹਨਾਂ ਤੇ ਹਮਲਾ ਕੀਤਾ, ਲਾਠੀ ਚਾਰਜ ਕੀਤਾ, ਇਹਨਾਂ ਦੇ ਸਿਰ ਪਾੜੇ ਨੇ, ਜੋ ਬੰਦੇ ਹਸਪੀਟਲ ਦੇ ਵਿੱਚ ਗਏ ਨੇ, ਐਡਮਿਟ ਕਰਾਏ ਨੇ। ਇਹ ਬੜਾ ਮੰਦਭਾਗਾ ਗੈਰ ਕਾਨੂੰਨੀ ਕੰਮ ਹੈ, ਕਿਉਂਕਿ ਸਾਡੀ ਕਿਸਾਨਾਂ ਨਾਲ ਕੋਈ ਰੰਜਿਸ਼ ਨਹੀਂ, ਨਾ ਅਸੀਂ ਕਿਸੇ ਦੀ ਜ਼ਮੀਨ ਤੇ ਬੋਲੀ ਦੇਣਾ। ਜੋ ਤੀਜੇ ਹਿੱਸੇ ਦੀ ਬੋਲੀ ਹੈ, ਅਗਰ ਉਹ ਸਾਡਾ ਕਾਨੂੰਨ ਹੱਕ ਨਹੀਂ ਬਣਦਾ, ਅਸੀਂ ਨਹੀਂ ਦੇਵਾਂਗੇ, ਪਰ ਸਾਡਾ ਅਧਿਕਾਰ ਬਣਦਾ, ਇਸ ਕਰਕੇ ਅਸੀਂ ਦੇਣ ਆਏ ਸੀ। ਪਰ ਜੇ ਉਹ ਨਹੀਂ ਲੈਣ ਦਿੰਦੇ, ਫਿਰ ਤਾਂ ਇਹ ਬੜੀ ਮੰਦਭਾਗੀ ਗੱਲ ਹੈ। ਜੋ ਇਹਨਾਂ ਤੇ ਹਮਲਾ ਕੀਤਾ, ਬੜਾ ਮੰਦਭਾਗਾ ਹੈ, ਗੈਰ ਕਾਨੂੰਨੀ ਹੈ, ਇਹ ਹੋਣਾ ਨਹੀਂ ਚਾਹੀਦਾ।
ਪ੍ਰਸ਼ਾਸਨ ਮੌਜੂਦ ਸੀ ਜਦੋਂ ਡਾਂਗਾਂ ਚੱਲੀਆਂ ਨੇ ਜਾਂ ਲੜਾਈ ਹੋਈ ਹੈ?
ਪ੍ਰਸ਼ਾਸਨ ਅੰਦਰ ਖੜਾ ਸੀ ਜੀ, ਉਹਨਾਂ ਦੇ ਸਾਹਮਣੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹ ਕੰਮ ਹੋਇਆ ਹੈ, ਸਾਡੇ ਬੰਦਿਆਂ ਦੇ ਸਿਰ ਪਾੜੇ ਨੇ, ਕਿਉਂਕਿ ਅਸੀਂ ਉਹਨਾਂ ਨੂੰ ਕੋਈ ਮਾੜਾ ਨਹੀਂ ਕਹਿੰਦੇ। ਅਸੀਂ ਕਿਸੇ ਵੀ ਜੱਟ ਦੀ ਜ਼ਮੀਨ ਤੇ ਬੋਲੀ ਨਹੀਂ ਸ਼ਡਿਊਲ ਕਾਸਟ ਦਊਗਾ, ਸਿਰਫ ਉਹ ਤੇ ਦਊਗਾ ਜੋ ਤੀਜਾ ਹਿੱਸਾ ਸਰਕਾਰ ਨੇ ਔਰ ਨਗਰ ਪੰਚਾਇਤ ਨੇ ਕੀਤਾ। ਮਤਾ ਅਸੀਂ ਨਹੀਂ ਪਾਇਆ, ਮੈਂ ਪੰਚ ਨਹੀਂ, ਸਰਪੰਚ ਨਹੀਂ, ਪਿੰਡ ਦੀ ਨਗਰ ਪੰਚਾਇਤ ਨੇ ਮਤਾ ਪਾਇਆ ਜੋ ਪੰਚਾਇਤੀ ਜ਼ਮੀਨ ਬਣੀ ਹੈ, ਤਾਂ ਇਹ ਸ਼ਡਿਊਲ ਕਾਸਟ ਆਪਣਾ ਹੱਕ ਲੈਣਾ ਨੇ। ਉਹ ਹੱਕ ਲੈਣਾ ਸਾਡਾ ਅਧਿਕਾਰ ਆ, ਰਾਈਟ ਆ। ਅਗਰ ਨਹੀਂ ਦਿੱਤਾ, ਅਸੀਂ ਜਿੱਥੇ ਮਰਜ਼ੀ ਜਾਈਏ, ਅੱਗੇ ਤੱਕ ਜਾਵਾਂਗੇ, ਪਰ ਜੋ ਇਹਨਾਂ ਦੇ ਸੱਟਾਂ ਮਾਰੀਆਂ ਨੇ, ਇਹਦਾ ਵੀ ਅਸੀਂ ਇਨਸਾਫ ਲਵਾਂਗੇ।
ਕੀ ਕਾਰਨ ਲੱਗਦਾ ਤੁਹਾਨੂੰ, ਕਿਉਂ ਇਵੇਂ ਧੱਕਾ ਕਿਉਂ ਕੀਤਾ ਇਹਨਾਂ ਨੇ, ਕਿਉਂ ਲਾਠੀ?
ਦੇਖੋ, ਇਹ ਚਾਹੁੰਦੇ ਨੇ ਕਿ ਬੋਲੀ ਨਾ ਦਿਓ, ਕਿਹਦੀ ਮਾਲਕੀ ਆ। ਦੇਖੋ, 70 ਸਾਲ ਤੋਂ ਇਹ ਬਾਹਰੇ, 65 60 ਸਾਲ ਤੋਂ, ਸਾਨੂੰ ਕੋਈ ਮਤਲਬ ਨਹੀਂ ਸੀ, ਪਰ ਜਦੋਂ ਪੰਚਾਇਤ ਨੇ ਮਤਾ ਪਾ ਕੇ ਇਹਨੂੰ ਪੰਚਾਇਤੀ ਕੀਤਾ, ਫਿਰ ਤਾਂ ਸਾਡਾ ਰਾਈਟ ਬਣਦਾ। ਜੇ ਸਾਨੂੰ ਫੇਰ ਵੀ ਨਹੀਂ ਲੈਣ ਦਿੰਦੇ, ਫਿਰ ਤਾਂ ਇਹ ਬੜੀ ਮਾੜੀ ਗੱਲ ਹੈ। ਕਹਿੰਦੇ ਅਸੀਂ ਬੋਲੀ ਨਹੀਂ ਹੋਣ ਦੇਣੀ।
ਤੁਹਾਡੇ ਕੋਲ ਕੋਈ ਵੀਡੀਓ ਪ੍ਰੂਫ ਹੈਗਾ ਜਦੋਂ ਲਾਠੀ ਚਾਰਜ ਹੋਇਆ ਇਹਨਾਂ ਵੱਲੋਂ ਜਾਂ ਕੁੱਟਮਾਰ?
ਉਹ ਬੰਦੇ ਅੰਦਰ ਨੇ, ਅਗਰ ਵੀਡੀਓ ਆਈ ਤੁਹਾਨੂੰ ਦਵਾਂਗੇ, ਪਰ ਲਾਠੀ ਚਾਰਜ ਬਿਲਕੁਲ ਹੋਇਆ ਜੀ, ਸਿਰ ਪਾੜੇ ਨੇ, ਡੰਡੇ ਮਾਰੇ ਨੇ, ਕੱਪੜੇ ਲਿਬੜੇ ਨੇ ਖੂਨ ਦੇ, ਜਿਹੜੇ ਰਜਿੰਦਰਾ ਵਿੱਚ ਐਡਮਿਟ ਨੇ।
ਕਿੰਨੇ ਬੰਦਿਆਂ ਦੇ ਸੱਟਾਂ ਲੱਗੀਆਂ ਨੇ?
ਦੋ ਬੰਦਿਆਂ ਦੇ ਲੱਗੀਆਂ ਨੇ ਜੀ, ਦੋਏ ਬੰਦੇ ਐਡਮਿਟ ਨੇ। ਪਰ ਦੇਖੋ, ਸਾਡਾ ਕਿਸਾਨਾਂ ਨਾਲ ਕੋਈ ਬੈਰ ਨਹੀਂ, ਵਿਰੋਧ ਨਹੀਂ, ਸਾਡੇ ਭਰਾ ਨੇ, ਪਰ ਸਿਰਫ ਅਸੀਂ ਜੇ ਬੋਲੀ ਦੇਣਾ ਯਾਰ ਤੇ ਸਾਡਾ ਹਿੱਸਾ ਬਣਦਾ, ਕਿਉਂ ਇਤਰਾਜ਼ ਕਰਦੇ ਨੇ? ਜੇ ਅਸੀਂ ਉਹਨਾਂ ਦੀ ਜ਼ਮੀਨ ਤੇ ਬੋਲੀ ਦਿੰਦੇ ਆ, ਫਿਰ ਸਾਡੇ ਤੇ ਇਤਰਾਜ਼ ਕਰਨਾ, ਇਹ ਬੜਾ ਮੰਦਭਾਗਾ ਹੈ ਕਿਸਾਨ ਜਥੇਬੰਦੀਆਂ ਦਾ। ਅਗਰ ਇਹ ਕੰਮ ਰਿਹਾ ਤਾਂ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ, ਅੰਬੇਡਕਰ ਜਥੇਬੰਦੀਆਂ ਪਿੰਡ ਬਠੋਈ ਕਲਾਂ ਦੇ ਵਿੱਚ ਕੱਲ ਤੋਂ ਆਣੀਆਂ ਸ਼ੁਰੂ ਹੋ ਜਾਣਗੀਆਂ, ਪੂਰੇ ਮਜ਼ਦੂਰਾਂ ਦਾ ਡਟ ਕੇ ਸਾਥ ਦੇਣਗੀਆਂ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਦੀ ਜ਼ਮੀਨ ਦੀ ਬੋਲੀ ਹੈ ਜੀ, ਜਿਹੜੀ ਗ੍ਰਾਮ ਪੰਚਾਇਤ ਦੀ ਹੈ ਜੀ, ਉਹਨੂੰ ਲੈ ਕੇ ਜਿਹੜੀ V.D.P.O ਆਫਿਸ 'ਚ ਉਹਨਾਂ ਦੀ ਅੱਜ ਆਕਸ਼ਨ ਰੱਖੀ ਗਈ ਸੀ ਜੀ, ਤੇ ਉਹਦੇ ਵਿੱਚੋਂ ਦੋਵੇਂ ਧਿਰਾਂ ਜਿਹੜੀਆਂ ਨੇ ਆਈਆਂ ਨੇ, ਜਿਹੜੀਆਂ ਪਹਿਲਾਂ ਉੱਥੇ ਕਬਜ਼ਕਾਰ ਸੀ ਜਾਂ ਹੁਣ ਜਿਹੜੇ ਬੋਲੀ ਦੇਣ ਆਏ ਨੇ, according to SOPs and according to ਜਿਹੜੀਆਂ ਇਹਨਾਂ ਨੇ ਐਡਵਰਟਾਈਜ਼ਮੈਂਟ ਦਿੱਤੀ V.D.P.O ਆਫਿਸ ਨੇ, ਉਹ ਆਈਆਂ ਨੇ। ਇਹਨਾਂ 'ਚ ਆਪਸ 'ਚ ਤਕਰਾਰ ਹੋਇਆ ਮਾੜਾ ਜਿਹਾ, ਬਟ ਉਹਦੇ ਬਾਅਦ ਸਾਰੀ ਮਾਹੌਲ ਪੀਸਫੁਲ ਹੈ। ਦੋਵੇਂ ਧਿਰਾਂ ਨੂੰ ਬਿਠਾ ਕੇ ਸਮਝਾ ਦਿੱਤਾ ਗਿਆ ਔਰ ਐਸ ਪਰ ਨੋਰਮ ਜੇ ਕੋਈ ਕਾਰਵਾਈ ਦੀ ਗੱਲ ਕਰੇਗਾ ਤਾਂ ਕਰ ਦਿੱਤੀ ਜਾਵੇਗੀ, ਨਹੀਂ ਐਸ ਪਰ ਨਾਓ ਸਾਰਾ ਕੁਝ ਪੀਸਫੁਲ ਹੈ ਔਰ ਸਮੂਥਲੀ ਚੱਲੇਗਾ।
ਕੋਈ ਝੜਪ ਇੰਜਰਡ ਵੀ ਹੋਏ ਆ?
ਸਰ, ਇਹ ਹਾਲੇ ਚੀਜ਼ਾਂ ਸਾਹਮਣੇ ਨਹੀਂ ਆਈਆਂ, ਬਟ ਇੰਨਾ ਜ਼ਰੂਰ ਪਤਾ ਵੀ ਆਪਸ 'ਚ ਧੱਕਮ ਧੱਕੀ ਹੋਏ ਨੇ। ਉਦੋਂ ਬਾਅਦ ਸਾਰੀ ਚੀਜ਼ ਨੂੰ ਫੋਲੋ ਕਰ ਲਾਂਗੇ, ਜਿਵੇਂ ਜਿਵੇਂ ਕੋਈ MLR receive ਹੁੰਦੀ ਹੈ ਜਾਂ ਫਰਦਰ ਕੋਈ ਚੀਜ਼ ਆਉਂਦੀ ਹੈ, we will proceed as per law.
ਠੀਕ ਹੈ ਸਰ, ਥੋੜਾ ਜਿਹਾ ਕੀ ਮਾਮਲਾ ਹੈ ਜੀ ਅੱਜ?
ਮਾਮਲਾ ਤਾਂ ਇਹ ਹੈ ਜੀ, ਪਿਛਲੇ ਲੰਘੇ ਦਿਨਾਂ ਦੇ ਵਿੱਚ ਅਸੀਂ ਨੇ 606 ਏਕੜ ਦਾ ਕਬਜ਼ਾ ਲਿਆ ਸੀਗਾ ਬਠੋਈ ਕਲਾਂ ਦੇ ਵਿੱਚ, ਤੇ ਜਿਹੜੇ ਨਜਾਇਜ਼ ਕਬਜ਼ਕਾਰ ਸੀ ਉਹ ਹਾਈ ਕੋਰਟ ਚਲੇ ਗਏ। ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਵਿੱਚ ਇਹਨਾਂ ਨੇ ਐਫੀਡੇਵਿਟ ਫਾਈਲ ਕਰਤੇ ਵੀ ਅਸੀਂ ਆਹ ਆਹ ਨੰਬਰਾਂ ਨੂੰ ਕਲੇਮ ਕਰਦੇ ਹਾਂ। ਹਾਈ ਕੋਰਟ ਨੇ ਜਿਹੜੇ ਇਹਨਾਂ ਨੇ ਐਫੀਡੇਵਿਟ ਫਾਈਲ ਕੀਤੇ ਵੀ ਆਹ ਨੰਬਰ ਸਾਡੇ ਨੇ, ਉਹਨਾਂ ਤੇ ਸਟੇ ਕਰਤੀ, ਬਾਕੀ ਜ਼ਮੀਨ ਤੇ ਕੋਈ ਸਟੇ ਨਹੀਂ ਰੱਖੀ। ਉਹ ਜਿਹੜੀ ਮਾਲਕੀ ਆ ਪੰਚਾਇਤ ਦੀ ਆ, ਉਹ ਹੁਣ ਉਹ ਪੰਚਾਇਤ ਦੀ ਜ਼ਮੀਨ ਨੀਅਰ ਅਬਾਊਟ 98 ਏਕੜ ਜ਼ਮੀਨ ਆ, ਉਹਦਾ ਅੱਜ ਅਸੀਂ ਨੇ ਬੋਲੀ ਰੱਖੀ ਜੀ ਬਾਏ ਪ੍ਰੋਸੈਸ ਜੋ ਲਾ ਕਹਿੰਦਾ ਹੈਗਾ। ਤੇ ਦੋਵੇਂ ਧਿਰਾਂ ਪਿੰਡ ਦੇ ਵਿੱਚੋਂ ਕਾਫੀ ਲੋਕ ਆਏ ਸੀਗੇ, ਬਾਹਰੋਂ ਵੀ ਆਏ ਸੀਗੇ, ਤੇ ਪੀਸਫੁੱਲੀ ਜਿਹੜੀ ਹੈਗੀ ਆ ਬੋਲੀ ਜਿਹੜੀ ਆ ਹੁਣ ਪੀਸਫੁੱਲੀ ਆ। ਮਾੜੀ ਮੋਟੀ ਜਿਹੜਾ ਹੈਗਾ ਕੋਈ ਇਹਨਾਂ ਦੀ ਆਪਸ ਵਿੱਚ ਧੱਕਾ ਮੁੱਕੀ ਹੋਈ ਆ, ਕੋਈ ਜ਼ਿਆਦਾ ਨਹੀਂ ਹੋਈ, ਬਟ ਜਦੋਂ ਮੈਂ ਆਇਆ ਪੀਸਫੁੱਲੀ ਸੀ ਸਾਰਾ ਕੰਮ।
ਸਰ, ਕੋਈ ਲੜਾਈ ਝਗੜਾ ਨਹੀਂ?
ਨਹੀਂ,
ਉਹ ਅੰਦਰ ਤੁਹਾਡੇ ਵੀਡੀਓ ਆਫਿਸ ਹੋਈ ਆ, ਉਹਦੇ ਚ ਇੱਕ ਸਿਰ ਵੀ ਪਟਿਆ ਜੀ ਬੰਦੇ ਦਾ।
ਨਹੀਂ, ਇਹ ਮੇਰੇ ਧਿਆਨ 'ਚ ਨਹੀਂ ਹੈਗਾ। ਜੇ ਕੋਈ ਹੋਇਆ ਐਸਾ ਤਾਂ ਅਸੀਂ ਜਿਹੜੀ ਵੀਡੀਓਗ੍ਰਾਫੀ ਆ ਉਹ ਦੇਖ ਕੇ ਅਸੀਂ ਉਹਨੂੰ ਖੰਗਾਲਣ ਲੱਗੇ ਪਏ ਆ, ਕੌਣ ਹੈਗੇ ਨੇ ਕੌਣ ਨਹੀਂ, ਉਹਦੇ ਐਜ ਪਰ ਲਾ ਕਾਰਵਾਈ ਹੋਊਗੀ।
ਕੋਈ ਯੂਨੀਅਨ ਦੇ ਜਥੇਬੰਦੀਆਂ ਵੱਲੋਂ ਵੀ ਅਟੈਕ ਕੀਤਾ ਗਿਆ ਜੀ, ਝੰਡੇ ਲੈ ਕੇ ਅੰਦਰ ਵੜੇ?
ਨਹੀਂ, ਇਹ ਤਾਂ ਨਹੀਂ ਧਿਆਨ 'ਚ ਆਇਆ ਹੈਗਾ, ਕਿਉਂਕਿ ਮੈਂ ਬਾਅਦ ਦੇ ਵਿੱਚ ਆਇਆ ਸੀਗਾ, ਲੇਟ ਆਇਆ ਸੀ।